ਤੇ ਕੀ ਗੱਲਬਾਤ ਹੋਈ, ਕੀ ਮਸਲਾ ਸੀਗਾ ਜੀ?
ਅੱਜ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੀ ਸਮੂਹ ਟੀਮ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅੱਜ ਪਹੁੰਚੀ ਆ। ਸਾਡੇ ਧਿਆਨ ਦੇ ਵਿੱਚ ਜਿਹੜਾ ਮਸਲਾ ਹੈਗਾ ਆ, ਸਾਡੇ ਸੀਨੀਅਰ ਸੈਕਟਰੀ ਡਾਕਟਰ ਮਨਮੋਹਨ ਸਿੰਘ ਜੋ ਹੁਸ਼ਿਆਰਪੁਰ ਤੋਂ ਨੇ ਔਰ ਐਡਵੋਕੇਟ ਸਾਡੇ ਪ੍ਰਾਸ਼ਰ ਜੀ ਔਰ ਅਨਿਲ ਜੀ, ਕਿਉਂਕਿ ਲੋਕਾਂ ਦੀ ਸਮੱਸਿਆ ਨੂੰ ਉਜਾਗਰ ਕਰਨਾ ਅਤੇ ਲੋਕਾਂ ਦੀ ਸਮੱਸਿਆ ਨੂੰ ਸਾਹਮਣੇ ਲਿਆਉਣਾ ਸਾਡੀ ਜਿਹੜੀ ਹੈ ਪਹਿਲ ਦੇ ਆਧਾਰ ਤੇ ਸਾਡੀ ਸ਼ਿਵ ਸੈਨਾ ਦੀ ਹੈ ਭੂਮਿਕਾ ਰਹਿੰਦੀ ਆ। ਕਿਉਂਕਿ ਅੱਜ ਜਿਹੜਾ ਧਿਆਨ ਦੇ ਵਿੱਚ ਮਸਲਾ ਆਇਆ ਹੈ ਕਿ ਹੁਸ਼ਿਆਰਪੁਰ ਦੇ ਨਾਲ ਲੱਗਦੇ ਔਰ ਹੁਸ਼ਿਆਰਪੁਰ ਦੇ ਵਿੱਚ ਜਿਹੜੀਆਂ ਕੁਝ ਗੈਸ ਦੇ ਏਜੰਸੀਆਂ ਨੇ, ਜਿਹੜੀਆਂ ਗੈਸ ਦੀਆਂ ਏਜੰਸੀਆਂ ਨੇ, ਉਹ 835, 36 ਕੁਛ ਰੁਪਏ ਜੋ ਵੀ ਨਿਰਧਾਰਿਤ ਕੀਤੇ ਹੋਏ ਪਾਰਟਿਕੂਲਰ ਰੇਟ ਹੈ, ਔਰ ਉਹਦੇ ਤੋਂ ਜ਼ਿਆਦਾ ਜਿਹੜੇ ਸਪਲਾਇਰ ਨੇ ਦੋ ਦੋ ਤਿੰਨ ਤਿੰਨ ਦਿਨ ਜਿਸ ਤਰ੍ਹਾਂ ਕਿ ਆਨਲਾਈਨ ਬੁਕਿੰਗ ਕਰਵਾਈ ਹੋਈ ਆ ਲੋਕਾਂ ਨੇ, ਆਮ ਲੋਕਾਂ ਨੇ, ਔਰ ਜਦੋਂ 2 ਦਿਨ ਜਾਂ ਇੱਕ ਦਿਨ ਬਾਅਦ ਉਹਨਾਂ ਦਾ ਜਿਹੜਾ ਗੈਸ ਏਜੰਸੀਆਂ ਦੇ ਸਪਲਾਇਰ ਘਰ ਘਰ ਜਾ ਕੇ ਸਪਲਾਈ ਕਰਦੇ ਨੇ ਤੇ ਉਹ ਉਹਨਾਂ ਤੋਂ ਜਿਹੜੀ ਹੈਗੀ ਆ 50 ਰੁਪਏ, 100 ਰੁਪਏ ਜਾਂ 80 ਰੁਪਏ ਦੀ ਵੱਧ ਜਿਹੜੀ ਆ ਮੰਗ ਕਰ ਰਹੇ ਨੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਖੁੱਲ੍ਹੇਆਮ ਜਿਹੜੀ ਹੈਗੀ ਆ ਲੁੱਟ ਸਾਹਮਣੇ ਆਈ ਆ। ਅਸੀਂ ਅੱਜ ਫੂਡ ਐਂਡ ਸਿਵਲ ਖੁਰਾਕ ਸਪਲਾਈ ਦੇ ਜਿਹੜੇ ਜ਼ਿਲ੍ਹਾ ਅਫਸਰ ਨੇ, ਮੈਡਮ ਕੰਟਰੋਲਰ ਨੇ, ਉਹਨਾਂ ਦੇ ਧਿਆਨ ਦੇ ਵਿੱਚ ਮਸਲਾ ਲਿਆਂਦਾ ਆ ਔਰ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜਾ ਵੀ ਗੈਸ ਏਜੰਸੀਆਂ ਦੇ ਦੁਆਰਾ ਇਹ ਆਮ ਲੋਕਾਂ ਦੇ ਨਾਲ ਕਰਪਸ਼ਨ ਕੀਤੀ ਜਾ ਰਹੀ ਹੈ ਜਾਂ ਧੱਕਾ ਹੋ ਰਿਹਾ ਆ, ਇਹ ਸੱਚ ਜਿਹੜਾ ਹੈਗਾ ਆ ਸਾਹਮਣੇ ਲਿਆਇਆ ਜਾਏ। ਔਰ ਜਿਹੜੀ ਲੋਕਾਂ ਨੂੰ ਇਹ ਮੁਸ਼ਕਲ ਆਈ ਆ, ਜਿਹੜੀ ਪੈਸੇ ਜਿਹੜੇ ਹੈਗੇ ਆ ਸਪਲਾਇਰਾਂ ਨਾਲ ਲਏ ਆ ਕਿ ਜਾਂ ਗੈਸ ਏਜੰਸੀਆਂ ਦੇ ਕਹਿਣ ਦੇ ਉੱਤੇ ਲਏ ਗਏ ਆ, ਉਹਨਾਂ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਠੋਸ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਠੀਕ ਹੈ ਜੀ। ਡਾਕਟਰ ਸਾਹਿਬ।
ਹਾਂਜੀ, ਮੈਂ ਡਾਕਟਰ ਮਨਮੋਹਨ ਸਿੰਘ, ਸੈਕਟਰੀ ਪੰਜਾਬ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ। ਅੱਜ ਸਾਡੇ ਸੰਗਠਨ ਮੰਤਰੀ ਸ਼੍ਰੀ ਰਾਮਪਾਲ ਸ਼ਰਮਾ ਜੀ ਸਪੈਸ਼ਲ ਤੌਰ ਤੇ ਹੁਸ਼ਿਆਰਪੁਰ ਪਹੁੰਚੇ ਸੀਗੇ ਤੇ ਅੱਜ ਅਸੀਂ ਫੂਡ ਸਪਲਾਈ ਮਹਿਕਮੇ 'ਚ ਜਿਹੜੀ ਸ਼ਿਕਾਇਤ ਹੈ ਉਹ ਅਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਵੱਲੋਂ ਅਸੀਂ ਲੈ ਕੇ ਗਏ ਸੀ, ਜਿਹੜੀ ਕਿ ਸਾਡੇ ਸਾਹਮਣੇ ਆਈ ਹੈ ਕਿ ਜਿਹੜੀਆਂ ਗੈਸ ਏਜੰਸੀਆਂ ਨੇ ਇਹ ਜਿਹੜਾ 835 ਰੁਪਏ ਜਿਹੜਾ ਰੇਟ ਹੈ ਸਿਲੰਡਰ ਦਾ, ਉਹ ਤੋਂ ਵੱਧ ਇਹ ਪੈਸੇ ਜਾ ਕੇ ਜਿਹੜੇ ਆ ਕੈਸ਼ ਜਿਹੜੇ ਆ ਉਹ ਲੈਂਦੇ ਨੇ ਔਰ 50 ਰੁਪਏ ਜਾਂ 80 ਰੁਪਏ ਜਿਹੜੇ ਆ ਉਹਨਾਂ ਕੋਲ ਡਿਮਾਂਡ ਕਰਦੇ ਨੇ। ਔਰ ਜੇ ਗ੍ਰਾਹਕ ਜਿਹੜਾ ਆ ਉਹ ਨਹੀਂ ਇਹਨਾਂ ਨੂੰ ਦਿੰਦਾ ਜਾਂ ਆਨਾਕਾਨੀ ਕਰਦਾ ਹੈ, ਤਾਂ ਉਹ ਕਹਿੰਦੇ ਜੀ ਅਸੀਂ ਜਿਹੜਾ ਸਿਲੰਡਰ ਹੈ ਤੁਹਾਡਾ ਵਾਪਸ ਲੈ ਜਾਣਾ, ਤੁਸੀਂ ਉੱਥੇ ਜਾ ਕੇ ਲਓ। ਤਾਂ ਇਹ ਬਹੁਤ ਹੀ ਸਰਾਸਰ ਜਿਹੜੀ ਆਮ ਪਬਲਿਕ ਦੇ ਵਿੱਚ ਜਿਹੜੀ ਆ ਇਹ ਲੁੱਟ ਚੱਲ ਰਹੀ ਹੈਗੀ ਆ। ਔਰ ਇਹਨੂੰ ਅਸੀਂ ਮੈਡਮ ਹਰਵੀਨ ਕੌਰ ਜੀ ਨੇ ਇੱਥੇ ਜਿਹੜੇ ਇਸ ਟਾਈਮ ਮੌਜੂਦਾ ਜ਼ਿਲ੍ਹਾ ਕੰਟਰੋਲਰ ਨੇ ਫੂਡ ਕਾਰਪੋਰੇਸ਼ਨ 'ਚ, ਤੇ ਉਹਨਾਂ ਨੂੰ ਅਸੀਂ ਇਹਨਾਂ ਧਿਆਨ 'ਚ ਲਿਆ ਦਿੱਤਾ ਆ ਔਰ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਤੇ ਅਸੀਂ ਜਿਹੜਾ ਇਹ ਜਿਹੜੀ ਚੀਜ਼ ਚੱਲ ਰਹੀ ਹੈਗੀ ਆ, ਜਿਹੜੇ ਵਾਧੂ ਪੈਸੇ ਲੈ ਰਹੇ ਆ ਔਰ ਉਹ ਗ੍ਰਾਹਕ ਨੂੰ ਜਾ ਕੇ ਧਮਕਾਉਂਦੇ ਆ ਕਿ ਅਸੀਂ ਜਿਹੜਾ ਸਿਲੰਡਰ ਉਹ ਵਾਪਸ ਲੈ ਜਾਣਾ ਹੈ, ਤੇ ਉਹ ਇਹਨਾਂ ਦੇ ਧਿਆਨ 'ਚ ਲਿਆਂਦਾ ਹੈ। ਉਹ ਕਹਿੰਦੇ ਅਸੀਂ ਇਹਦਾ ਜਿਹੜਾ ਹੈ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਨੂੰ ਅਸੀਂ ਲੈਟਰਸ ਕੱਢਾਂਗੇ ਔਰ ਇਹ ਚੀਜ਼ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ।